ਸ਼ਲੋਕ ਮਹੱਲਾ ਚੌਥਾ। ਸਤਿਗੁਰ ਸੇਵਨ ਸੇ ਵਡ ਭਾਗੀ।
ਸਤਿਗੁਰੂ ਚੌਥੇ ਪਾਤਸ਼ਾਹ ਜੀ ਸ੍ਰੀ ਮੁਖ ਵਾਕ ਉਚਾਰਨ ਕਰਦੇ ਹਨ, ਹੇ ਗੁਰਸਿੱਖੋ, ਜਿਹੜੇ ਸਤਿਗੁਰੂ ਨਾਨਕ ਦੇਵ, ਗੁਰੂ ਅੰਗਦ ਸਾਹਿਬ, ਗੁਰੂ ਅਮਰਦਾਸ ਸਾਹਿਬ, ਦਸਾਂ ਸਤਿਗੁਰਾਂ ਦਾ ਸੇਵਨ ਕਰਦੇ ਹਨ, ਉਹ ਬਹੁਤ ਵੱਡਿਆਂ ਭਾਗਾਂ ਵਾਲੇ ਹਨ।
ਸੱਚਾ ਸ਼ਬਦ ਜਿਨ੍ਹਾਂ ਏਕ ਲਿਵ ਲਾਗੀ।
ਉਹ ਕੈਸੇ ਪੁਰਖ ਹੈ ਜਿਨ੍ਹਾਂ ਦੀ ਸੱਚੇ ਗੁਰਾਂ ਦੇ ਸ਼ਬਦ ਕਰਕੇ ਇੱਕ ਵਾਹਿਗੁਰੂ 'ਚ ਲਿਵ ਬਿਰਤੀ ਲਾਗੀ ਬ੍ਰਹਮਾਕਾਰ ਹੋ ਕੇ।
ਗ੍ਰਹਿ ਕੁਟੰਬ ਮਹਿ ਸਹਿਜ ਸਮਾਧੀ।
ਉਹ ਗ੍ਰਸਤ ਵਿੱਚ ਰਹਿੰਦੇ ਹੋਏ, ਕੁਟੰਬ ਇਸਤਰੀ ਤੋਂ ਵਧੇ ਪਰਿਵਾਰ 'ਚ ਰਹਿੰਦੇ ਹੋਏ, ਸਹਿਜ ਸ਼ਾਂਤੀ ਵਾਲੀ ਬਿਰਤੀ ਕਰਕੇ ਸਮਾਧੀ ਉਹਨਾਂ ਦੀ ਲੱਗੀ ਰਹਿੰਦੀ ਹਰ ਵਕਤ। ਇਸੇ ਪ੍ਰਕਾਰ
ਗ੍ਰਹਿ ਕੁਟੰਬ ਮਹਿ ਸਹਿਜ ਸਮਾਧੀ,
ਉਹ ਗ੍ਰਹਿ ਸਰੀਰ ਰੂਪੀ ਘਰ 'ਚ ਰਹਿੰਦੇ ਹੋਏ ਸ਼ਾਂਤੀ ਰੂਪ ਇਸਤਰੀ ਤੋਂ ਵਧੇ ਹੋਏ ਦੈਵੀ ਗੁਣਾਂ ਰੂਪੀ ਪਰਿਵਾਰ ਦੇ ਸਮੇਤ ਹਨ।
ਸਹਿਜ ਸਮਾਧੀ।
ਸਹਿਜੇ ਉਹਨਾਂ ਦੀ ਸਮਾਧ ਲੱਗੀ ਹੋਈ ਹੈ, ਵਾਹਿਗੁਰੂ ਜੀ ਲੀਨ ਹੋਏ ਹੈ।
ਨਾਨਕ ਨਾਮ ਰਤੇ ਸੇ ਸੱਚੇ ਬੈਰਾਗੀ।
ਸਤਿਗੁਰੂ ਜੀ ਕਹਿੰਦੇ ਜੋ ਸੱਚੇ ਪਾਤਸ਼ਾਹ ਦੇ ਨਾਮ 'ਚ ਰੰਗੇ ਹੈ, ਉਹ ਸੱਚੇ ਵੈਰਾਗਵਾਨ ਪੁਰਖ ਹਨ।
ਮਹੱਲਾ ਚੌਥਾ। ਗਣਤੈ ਸੇਵ ਨਾ ਹੋਵਈ,
ਜਿਹੜਾ ਭਾਈ ਗਿਣਤੀਆਂ ਮਿਣਤੀਆਂ ਕਰਦਾ ਰਹੇ, ਲਓ ਜੀ ਸੇਵਾ ਕਰਦੇ ਸੀ ਇੰਨਾ ਚਿਰ, ਸਾਡਾ ਬਿਹਾਰ ਬਣਾ ਸਿੱਧ ਹੋਇਆ, ਇਉਂ ਜਿਹੜਾ ਜਤਾਉਂਦਾ ਰਹੇ, ਗਿਣਤੀ ਮਿਣਤੀ ਕਰਦਾ ਰਹੇ, ਉਹ ਤੋਂ ਸੇਵਾ ਨਹੀਂ ਹੋ ਸਕਦੀ ਹੈ।
ਕੀਤਾ ਥਾਇ ਨਾ ਪਾਏ।
ਉਹ ਜਿਹੜਾ ਹੰਕਾਰ ਦੀ ਗਿਣਤੀ ਰੱਖਦਾ ਨਾ, ਆਪ ਨੂੰ ਜਤਾਉਂਦਾ ਰਹਿੰਦਾ, ਉਹਦਾ ਕੀਤਾ ਵਾਹਿਗੁਰੂ ਦਰ 'ਚ ਥਾਂ ਲੇਖੇ ਨਹੀਂ ਪੈਂਦਾ, ਪਾਇਆ ਜਾਂਦਾ।
ਸਬਦੈ ਸਾਧ ਨਾ ਆਇਓ,
ਕੀਤਾ ਹੋਇਆ ਜਿਹੜਾ ਜੀਵ ਹੈ, ਉਹ ਸਕਾਮ ਕਰਮਾਂ ਨੂੰ ਕਰਨ ਵਾਲਾ ਸਰੂਪ ਰੂਪੀ ਥਾਂ ਨੂੰ ਨਹੀਂ ਪਾ ਸਕਦਾ।
ਸਬਦੈ ਸਾਧ ਨਾ ਆਇਓ।
ਉਹਨਾਂ ਨੂੰ ਗੁਰੂ ਸਾਹਿਬ ਦੇ ਸ਼ਬਦ ਉਪਦੇਸ਼ ਦਾ ਰਸ ਨਹੀਂ ਆਇਆ, ਕਮਾਈ ਨਹੀਂ ਕੀਤੀ।
ਸੱਚ ਨਾ ਲੱਗੋ ਭਾਉ,
ਸੱਚ ਸਰੂਪ 'ਚ ਉਹਨਾਂ ਨੂੰ ਭਾਵ ਪ੍ਰੇਮ ਨਹੀਂ ਲੱਗਾ ਹੈ।
ਸਤਿਗੁਰ ਪਿਆਰਾ ਨਾ ਲੱਗਈ।
ਸਤਿਗੁਰੂ ਸਾਹਿਬ ਦਾ ਵੀ ਨੂੰ ਪਿਆਰਿਆ ਨਹੀਂ ਸਮਝਦਾ, ਉਹ ਹੋਰਨਾਂ ਚੀਜ਼ਾਂ ਨੂੰ ਪਿਆਰੀਆਂ ਸਮਝਦਾ। ਸਤਿਗੁਰੂ ਸਾਹਿਬ ਪਿਆਰੇ ਉਹਨੂੰ ਲੱਗਦੇ ਹੀ ਨਹੀਂ ਹਨ।
ਮਨ ਹਠ ਆਵੈ ਜਾਏ।
ਇਉਂ ਮਨ ਦੇ ਹਠ ਕਰਕੇ ਕਦੇ ਸੰਗਤ 'ਚ ਆ ਜਾਂਦਾ, ਕਦੇ ਚਲਿਆ ਜਾਂਦਾ ਹੈ।
ਜੋ ਜੇ
ਮਨ ਦੇ ਹਠ ਵਾਲਾ ਜੀਵ ਜੰਮਣ ਮਰਨ ਚ ਆਉਂਦਾ ਜਾਂਦਾ ਰਹਿੰਦਾ ਹੈ।
ਜੇ ਇੱਕ ਵਿਖ ਅਗਾਹਾਂ ਭਰੇ,
ਉਹ ਪੁਰਖ ਜੇ ਇੱਕ ਕਰਮ ਅਗਾਹਾਂ ਨੂੰ ਭਰੇ ਕਿ ਮੈਂ ਜਪ ਤਪ ਕਰਨਾ, ਅੰਮ੍ਰਿਤ ਵੇਲੇ ਉੱਠਾਂ ਸਦੇ,
ਤਾਂ ਦਸ ਵਿਖਾਂ ਪਿਛਾਹਾ ਜਾਏ।
ਤਾਂ ਦਸ ਕਰਮਾਂ ਫੇਰ ਪਿੱਛੇ ਡਿੱਗ ਪੈਂਦਾ, ਪਿੱਛੇ ਹੋ ਜਾਂਦਾ ਹੈ। ਹਰ ਵਕਤ ਇੱਕੋ ਜਿਹਾ ਚਾਅ ਪ੍ਰੇਮ ਨਹੀਂ ਬਣਿਆ ਰਹਿੰਦਾ, ਉਹਦਾ ਪ੍ਰੇਮ ਮਤਲਬ ਦਾ ਹੁੰਦਾ ਹੈ। ਜੇ ਇੱਕ ਵੇਖੋ ਕੜਾਹ ਪ੍ਰਸ਼ਾਦ ਜੋ ਵਰਦਾ ਹੋਵੇ, ਉਦੋਂ ਅਗਾਹਾਂ ਕਰਮ ਭਰ ਕੇ ਲੈਣ ਲੱਗੇ, ਤੇ ਜਦੋਂ ਕੋਈ ਕੁਰਬਾਨੀ ਦਾ ਵਕਤ ਆਵੇ, ਸੇਵਾ ਦਾ ਵਕਤ ਆਵੇ, ਦਸ ਕਰਮਾਂ ਪਿੱਛੇ ਹਟ ਜਾਂਦਾ, ਕਹਿੰਦਾ ਸਾਥੋਂ ਨਹੀਂ ਹੋ ਸਕਦਾ। ਇਸ ਪ੍ਰਕਾਰ ਦੀ ਹਾਲਤ ਹੈ। ਇਸੇ ਪ੍ਰਕਾਰ
ਜੇ ਇਕ ਵਿਖ ਅਗਾਹ ਭਰੇ,
ਜੇ ਮਾਮੂਲੀ ਜੀ ਸਰਧਾ ਕਰਕੇ ਲੋਕਾਂ ਨੂੰ ਦੇਖ ਦਿਖਾ ਕੇ ਇਹ ਕਦਮ ਸਤਿਗੁਰੂ ਦੀ ਸ਼ਰਨ ਆਉਣ ਦੀ ਅਗਾਹਾਂ ਨੂੰ ਭਰ ਵੀ ਲਵੇ,
ਤਾਂ ਦਸ ਵਿਖਾਂ ਪਿਛਾਹ ਜਾਏ।
ਤਾਂ ਦਸ ਕਰਮਾਂ ਫੇਰ ਪਿੱਛੇ ਦਸਾਂ ਵਿਸ਼ਿਆਂ ਵੱਲ ਨੂੰ ਪਿੱਛੇ ਹਟ ਜਾਂਦਾ, ਮਹਾਰਾਜ ਨੂੰ ਦੀ ਸ਼ਰਨ ਛੱਡ ਦਿੰਦਾ ਹੈ।
ਸਤਿਗੁਰ ਕੀ ਸੇਵਾ ਚਾਕਰੀ,
ਸਤਿਗੁਰਾਂ ਦੀ ਸੇਵਾ ਜਿਹੜੀ ਕੀਤੀ, ਜਿਵੇਂ ਨੌਕਰ ਆਦਮੀ ਨੌਕਰੀ ਕਰਦਾ ਹੈ, ਪਹਿਰੇ ਤੇ ਖੜਾ ਰਹਿੰਦਾ, ਆਪਣਾ ਪੈਰ ਵੀ ਨਹੀਂ ਹਿਲਾਉਂਦਾ, ਮੂਹਰੇ ਧਾਰ ਪਾਉ ਵਰਖਾ ਪਵੇ। ਇਉਂ ਗੁਰੂ ਸਾਹਿਬ ਦੀ ਸੇਵਾ ਜਿਹੜੀ ਹੈ ਚਾਅ ਨਾਲ ਕੀਤੀ ਹੋਈ ਚਾਕਰੀ ਭਗਤੀ ਨੌਕਰੀ ਹੈ।
ਜੇ ਚੱਲੇ ਸਤਿਗੁਰ ਭਾਏ।
ਉਹਨਾਂ ਦੀ ਕੀਤੀ ਹੋਈ ਚਾਕਰੀ ਭਗਤੀ ਹੈ ਜਿਹੜੇ ਸਤਿਗੁਰਾਂ ਦੇ ਅਨੁਸਾਰ ਹੋ ਕੇ ਚੱਲਦੇ ਹਨ।
ਆਪ ਗਵਾਏ ਸਤਿਗੁਰੂ ਨੂੰ ਮਿਲੈ,
ਜਿਹੜੇ ਆਪਾ ਭਾਵ ਗਵਾ ਕੇ ਸਤਿਗੁਰੂ ਸੱਚੇ ਪਾਤਸ਼ਾਹ ਨੂੰ ਮਿਲਦੇ ਆ,
ਸਹਜੇ ਰਹੈ ਸਮਾਏ।
ਉਹ ਸੁਤੇ ਵਾਹਿਗੁਰੂ ਸਰੂਪ ਵਿੱਚ ਸਮਾਏ ਲੀਨ ਹੋਏ ਰਹਿੰਦੇ ਹਨ, ਮਿਲੇ ਰਹਿੰਦੇ ਹਨ।
ਨਾਨਕ ਤਿਨਾ ਨਾਮ ਨਾ ਵੀਸਰੈ,
ਉਹਨਾਂ ਨੂੰ ਫਿਰ ਕਈ ਪ੍ਰੇਮੀ ਕਹਿੰਦੇ ਜੀ ਮੇਥੋਂ ਨਾਮ ਵਿਸਰ ਜਾਂਦਾ, ਜਪਿਆ ਨਹੀਂ ਜਾਂਦਾ। ਲਓ ਸਤਿਗੁਰੂ ਜੀ ਰਾਏ ਦਿੰਦੇ ਆ, ਉਹਨਾਂ ਨੂੰ ਸੱਚੇ ਪਾਤਸ਼ਾਹ ਕਹਿੰਦੇ ਨਾਮ ਨਹੀਂ ਭਾਈ ਭੁੱਲਦਾ।
ਸੱਚੇ ਮੇਲ ਮਿਲਾਏ।
ਜਿਨ੍ਹਾਂ ਨੂੰ ਸੱਚੇ ਪਾਤਸ਼ਾਹ ਨੇ ਆਪਦੇ ਮੇਲ 'ਚ ਮਿਲਾ ਲਿਆ ਹੈ, ਉਹ ਉਹਨਾਂ ਦੇ ਹਰ ਵਕਤ ਚੇਤੇ ਆਉਂਦਾ ਹੈ।
ਪੌੜੀ ਖਾਨ ਮਲੂਕ ਕਹਾਏ ਦੇ,
ਜਿਹੜੇ ਲੋਕ ਖਾਨ ਪਠਾਣਾਂ ਦੇ ਸਰਦਾਰ ਕਹਾਉਂਦੇ ਐ ਤੇ ਮਲੂਕ ਪਾਤਸ਼ਾਹ ਕਹਾਉਂਦੇ ਐ, ਮਲੂਕ ਕੋਮਲ ਸਰਦਾਰ ਆਪਣੇ ਆਪ ਨੂੰ ਕਹਾਉਂਦੇ ਹਨ।
ਕੋ ਰਹਿਣ ਨਾ ਪਾਈ,
ਮਲਕ ਤੋਂ ਮਲੂਕ ਖਿਤਾਬ ਹੈ, ਪਾਤਸ਼ਾਹ ਦਾ ਵਾਚਕ ਹੈ। ਹਾਂ ਜੀ, ਕੋਈ ਵੀ ਦੁਨੀਆ ਦੇ ਵਿੱਚ ਰਹਿਣਾ ਨਹੀਂ ਪਾਵੇਗਾ ਸੰਸਾਰ ਦੇ ਅੰਦਰ।
ਕੋ ਰਹਿਣ ਨਾ ਪਾਈ। ਗੜ ਮੰਦਰ ਗਚ ਗੀਰੀਆ,
ਮਲੂਕ ਕੋਮਲ ਕੋਲੇ ਕੂਲੇ ਹੱਥ ਰੱਖਣੇ, ਹੱਥ ਨਾਲ ਕੋਈ ਸੇਵਾ ਨਾ ਕਰ ਸਕਣੀ। ਹਾਂਜੀ,
ਗੜ ਮੰਦਰ ਗਚ ਗੀਰੀਆ,
ਜਿਹੜੇ ਗੜ੍ਹ ਕਿਲੇ ਬਣਾਉਂਦੇ ਆ, ਮੰਦਰ ਬਣਾਉਂਦੇ ਆ, ਗੱਚ ਗੀਰੀਆਂ ਗੱਚ ਚੂਨਾ ਵਿੱਚ ਚੂਨਾ ਗੱਚ ਲਾ ਲਾ ਕੇ ਵਿੱਚ ਮਸਾਲੇ ਪਾ ਪਾ ਕੇ ਚੂਨੇ ਦੇ ਗੀਰੀਆਂ ਪਕੜ ਕੀਤੀ ਹੈ, ਜਿਹੜੀਆਂ ਪਕੜ ਲੈਣ ਕੰਧਾਂ ਚੂਨੇ ਨੂੰ ਛੱਡਣ ਨਾ, ਇਹੋ ਜਿਹੇ ਗੱਚ ਗੀਰੀਆਂ ਚੂਨੇ ਗੱਚ ਬਣਾ ਕਰਕੇ ਪਕੜੀਆਂ ਪਕੜ ਲਾਈ ਹੈ ਜਿਨ੍ਹਾਂ ਹਵੇਲੀਆਂ ਦੀ ਕਿ ਮੇਰੀਆਂ ਹਨ। ਇਹ ਇਹਨਾਂ ਪਦਾਰਥਾਂ ਚੋਂ ਕੋਈ ਨਾਲ ਨਹੀਂ ਜਾਵੇਗਾ, ਇੱਥੇ ਹੀ ਰਹਿ ਜਾਣਗੇ ਸਭ।
ਕਿਛ ਸਾਥ ਨਾ ਜਾਈ। ਸੋਇਨ ਸਾਖਤ ਪੌਣ ਵੇਗ,
ਜਿਨ੍ਹਾਂ ਦੇ ਸੋਨੇ ਦੀਆਂ ਸਾਖਤਾਂ ਕਾਠੀਆਂ ਬਣਾਈਆਂ ਹੋਈਆਂ ਹਨਗੀਆਂ, ਸੋਨੇ ਦੀਆਂ ਸਾਖਤ ਕਾਠੀ ਦੀ ਦੁਮਚੀ ਹੁੰਦੀ ਹੈ, ਪਿਛਲੇ ਪਾਸੇ ਜਿਹੜੀ ਪੂਛ ਦੇ ਪਿੱਛੇ ਦੀ ਪਾਇਆ ਹੁੰਦੀ ਹੈ, ਉਹ ਸੋਨੇ ਦੀਆਂ ਸਾਖਤ ਬਣਾਈਆਂ ਦੁਮਚੀਆਂ ਜਿਨ੍ਹਾਂ ਦੀਆਂ ਹਨ।
ਪੌਣ ਵੇਗ।
ਅਤੇ ਪਾਉਣ ਨਾਲੋਂ ਤੇਜ਼ ਘੋੜੇ ਚੱਲਣ ਵਾਲੇ, ਪੌਣ ਕੇ ਗੌਣ ਕੋ ਜਾਤ ਨਿਵਾਰੇ।
ਤ੍ਰਿਗ ਤ੍ਰਿਗ ਚਤੁਰਾਈ,
ਜੇ ਇਹ ਜਿਹੇ ਘੋੜੇ ਵੀ ਨਚਾ ਲਏ ਤਾਂ ਕੀ ਹੋ ਗਿਆ? ਤਰਕਾਰ ਹੈ ਜੀ ਚਤਰਾਈ ਨੂੰ, ਲਾਹਣਤ ਹੈ ਚਤਰਾਈ ਨੂੰ। ਸੌ ਵਾਰੀ ਫਿੱਟੇ ਮੂੰਹ ਕਹੀਏ ਤਾਂ ਇੱਕ ਲਾਹਣਤ ਹੁੰਦੀ ਹੈ, ਸੌ ਲਾਹਣਤ ਦਾ ਇੱਕ ਧਿਰਕ ਹੁੰਦਾ ਹੈ। ਦੋ ਵਾਰੀ ਕਿਹਾ ਤਰਕਾਰ ਹੈ ਸੀ ਚਤਰਾਈ ਨੂੰ, ਤਰਕਾਰ ਹੈ ਲੋਕ ਪਰਲੋਕ 'ਚ।
ਛੱਤੀ ਅੰਮ੍ਰਿਤ ਪ੍ਰਕਾਰ ਕਰਹਿ,
ਛੱਤੀ ਪ੍ਰਕਾਰ ਦੇ ਅੰਮ੍ਰਿਤ ਵਰਗੇ ਮਿੱਠੇ ਭੋਜਨ ਨਾਨਾ ਪ੍ਰਕਾਰ ਦੇ ਬਣਾਉਣਾ ਖਾਣਾ ਕਰਦੇ ਐ।
ਬਹੁ ਮੈਲ ਵਧਾਈ।
ਬਾਹਲੀ ਸਰੀਰ ਦੀ ਮੈਲ ਹੀ ਵਧਾ ਲਈਆਂ, ਵੱਡੀਆਂ ਵੱਡੀਆਂ ਗੋਗੜਾਂ ਬਣ ਗਈਆਂ, ਕੋਈ ਸਾਧਨ ਤਾਂ ਨਹੀਂ ਕੀਤਾ, ਕਿਸੇ ਭੁੱਖੇ ਨੂੰ ਅੰਨ ਤਾਂ ਨਹੀਂ ਦਿੱਤਾ, ਉਸ ਵਿੱਚੋਂ ਆਪ ਦੀ ਮੈਲ ਹੀ ਵਧਾਈ ਹੈ। ਮੈਂ ਬਾਹਲਾ ਖੂਨ ਵਧਾ ਲਿਆ, ਮੈਲਾ ਹੀ ਵਧ ਗਿਆ ਅੰਦਰ।
ਨਾਨਕ ਜੋ ਦੇਵੈ ਤਿਸਹਿ ਨਾ ਜਾਣਨੀ,
ਜੋ ਪਰਮੇਸ਼ਰ ਦਾਤਾ ਦਿੰਦਾ ਹੈ ਉਸ ਨੂੰ ਮਹਾਰਾਜ ਕਹਿੰਦੇ ਜਾਣਦੇ ਹੀ ਨਹੀਂ ਅਗਿਆਨੀ।
ਮਨਮੁਖ ਦੁਖ ਪਾਈ।
ਐਸੇ ਮਨਮੁਖ ਦੁੱਖ ਪਾਉਂਦੇ ਆਪਣੀ ਹਉਮੈ ਕਰਕੇ।
ਸ਼ਲੋਕ ਮਹੱਲਾ ਤੀਜਾ। ਪੜ ਪੜ ਪੰਡਤ ਮੋਨੀ ਥੱਕੇ,
ਸਤਿਗੁਰੂ ਮਹਾਰਾਜ ਸਾਹਿਬ ਦੇ ਪਾਸ ਬੇਣੀ ਨਾਮੇ ਪੰਡਤ ਸ੍ਰੀ ਗੋਇੰਦਵਾਲ ਸਾਹਿਬ ਆਇਆ ਹੈ। ਇਸ ਨੇ ਆ ਕੇ ਕਿਹਾ ਕਿ ਮਹਾਰਾਜ ਸੱਚੇ ਪਾਤਸ਼ਾਹ, ਸਿੱਖਾਂ ਨੂੰ ਵਿੱਦਿਆ ਮੈਂ ਪੜ੍ਹਾਵਾਂ, ਜੇ ਆਗਿਆ ਕਰੋ ਤਾਂ। ਮਹਾਰਾਜ ਸਾਹਿਬ ਕਹਿਣ ਲੱਗੇ, ਭਾਈ ਸਿੱਖ ਜਿਹੜੀ ਪੜ੍ਹਾਈ ਪੜ੍ਹਦੇ ਹੈ ਇਹ ਸਾਨੂੰ ਪਸੰਦ ਹੈ, ਤੇ ਮੌਨ ਧਾਰਨ ਵਾਲੇ ਦੇ ਵਿਦਵਾਨ ਵੀ ਉਹਨਾਂ ਦੀ ਹਾਲਤ ਸੁਣੇ ਬੇਣੀ ਪੰਡਤ।
ਪੜ ਪੜ ਪੰਡਤ ਮੋਨੀ ਥੱਕੇ।
ਪੜ੍ਹਾਈਆਂ ਨੂੰ, ਸ਼ਾਸਤਰਾਂ ਦੀਆਂ, ਪੁਰਾਣਾਂ ਨੂੰ, ਪੜ੍ਹਾਈਆਂ ਨੂੰ ਪੜ੍ਹ ਪੜ੍ਹ ਕੇ ਪੰਡਤ ਲੋਕ ਵਿਦਵਾਨ ਥੱਕ ਗਏ, ਮਨ ਨਹੀਂ ਵਸ ਆਇਆ। ਅਤੇ ਇਸੇ ਪ੍ਰਕਾਰ ਮੋਨੀ ਮੌਨ ਧਾਰ ਕੇ ਬੁੱਲਾਂ ਨੂੰ ਘੁੱਟ ਘੁੱਟ ਕੇ ਥੱਕ ਗਏ, ਅੰਦਰਲੇ ਸੰਕਲਪ ਨਹੀਂ ਬੰਦ ਹੋਏ, ਸਲੇਟਾਂ ਲਿਖ ਲਿਖ ਕੇ ਕਾਲੀਆਂ ਕਰਤੀਆਂ, ਕਾਗਜ਼ ਕਾਲੇ ਕਰਤੇ, ਮੂੰਹ ਨਾਲ ਬੋਲਦੇ ਨਹੀਂ ਤੇ ਉਹ ਮੌਨ ਰੱਖਦੇ ਆ, ਜੋ ਥੱਕ ਚੁੱਕੇ ਹਨ।
ਦੇਸਾਂਤਰ ਭਵ ਥੱਕੇ ਭੇਖ ਧਾਰੀ,
ਭੇਖਾਂ ਨੂੰ ਧਾਰਨ ਵੇਲੇ ਵਾਲੇ ਜਿਹੜੇ ਹਨ ਉਹ ਦਿਸ਼ਾ ਦੇ ਅੰਦਰ ਉੱਤਰ ਦੱਖਣ ਪੂਰਬ ਪੱਛਮ ਦੇਸਾਂ ਦੇ ਅੰਦਰ ਭੌਂ ਭੌਂ ਕੇ ਵਿਚਰ ਵਿਚਰ ਕੇ ਥੱਕ ਗਏ ਹਨ।
ਦੂਜੈ ਭਾਏ ਨਾਉ ਕਦੇ ਨਾ ਪਾਇਨ।
ਜਿੰਨਾ ਚਿਰ ਦੁਐਤ ਭਾਵ ਹੈ ਚਿੱਤ 'ਚ, ਉਹਨਾਂ ਚਿਰ ਮਹਾਰਾਜ ਦਾ ਨਾਮ ਕਦੇ ਵੀ ਨਹੀਂ ਪ੍ਰਾਪਤ ਕਰ ਸਕਦੇ।
ਦੁਖ ਲਾਗਾ ਅਤ ਭਾਰੀ,
ਇਸ ਕਰਕੇ ਜੰਮਣ ਮਰਨ ਦਾ ਦੁੱਖ ਅਗਿਆਨ ਕਰਕੇ ਅਤਿਅੰਤ ਉਹਨਾਂ ਨੂੰ ਭਾਰੀ ਲੱਗ ਰਿਹਾ ਹੈ।
ਮੂਰਖ ਅੰਧੇ ਤ੍ਰੈ ਗੁਣ ਸੇਵਹਿ।
ਜਿਹੜੇ ਮੂਰਖ ਅਗਿਆਨੀ ਆ, ਉਹ ਤਿੰਨਾਂ ਗੁਣਾਂ ਦੀ, ਕਦੇ ਬ੍ਰਹਮਾ ਦੀ, ਕਦੇ ਵਿਸ਼ਨੂੰ ਦੀ, ਕਦੇ ਸ਼ਿਵ ਜੀ ਦੀ, ਇਹ ਤਿੰਨਾਂ ਗੁਣਾਂ ਦੀ ਟਹਿਲੀ ਕਰਦੇ, ਇਹਨਾਂ ਦੇ ਉਪਾਸਕ ਹੀ ਬਣੇ ਰਹਿੰਦੇ ਹਨ।
ਮਾਇਆ ਕੈ ਵਿਵਹਾਰੀ,
ਮਾਇਆ ਦੇ ਵਿਹਾਰ ਵਾਸਤੇ ਮਹਾਦੇਵ ਬਹੁਤ ਹੀ ਛੇਤੀ ਮਾਇਆ ਦਿੰਦਾ ਹੈ। ਇਸ ਪ੍ਰਕਾਰ ਮਾਇਆ ਦੇ ਵਪਾਰੀ ਹਨ।
ਅੰਦਰ ਕਪਟ ਉਦਰ ਭਰਨ ਕੈ ਤਾਈ।
ਅੰਦਰ ਛਲ ਹੈ ਮਹਾਰਾਜ ਨਾਲ ਪਿਆਰ ਨਹੀਂ, ਅੰਤਰਜਾਮੀ ਜਾਣਦਾ, ਉੱਤੋਂ ਪੇਟ ਭਰਨ ਵਾਸਤੇ ਸਭ ਠਾਠ ਬਾਟ ਬਣਾਏ ਹੋਏ ਹਨ।
ਪਾਠ ਪੜਹਿ ਗਾਵਾਰੀ,
ਜੇ ਪੁੱਛੀਏ ਕਿ ਅਸੀਂ ਤਾਂ ਪਾਠ ਵਿਆਕਰਨ ਪੜ੍ਹਦੇ ਹਾਂ, ਅਸੀਂ ਤਾਂ ਪਾਠ ਕਰਦੇ ਹਾਂ, ਐਡੇ ਗਵਾਰ ਸਮਝ ਹਨ, ਧਾਰਨ ਨਹੀਂ ਕਰਦੇ ਤੇ ਪੇਟ ਭਰਨ ਵਾਸਤੇ ਕਹਿੰਦੇ ਆ, ਆਪਦਾ ਪੇਟ ਤੋਰਨ ਵਾਸਤੇ ਇੱਕ ਇਹੋ ਨਿਸ਼ਾਨਾ ਰੱਖਿਆ ਵੀ ਪੇਟ ਭਰ ਜੇ ਸਾਡਾ, ਤੇ ਪਾਠ ਪੜ੍ਹ ਪੜ੍ਹ ਕੇ ਲੋਕਾਂ ਨੂੰ ਸੁਣਾਉਂਦੇ, ਐਸੇ ਗਵਾਰ ਸਮਝ ਹਨ।
ਸਤਿਗੁਰ ਸੇਵੇ ਸੋ ਸੁਖ ਪਾਏ।
ਇਉਂ ਨਹੀਂ ਭਾਈ ਸੁੱਖ ਪਾਇਆ ਜਾ ਸਕਦਾ, ਜੋ ਗੁਰੂ ਸਾਹਿਬ ਦੀ ਸੇਵਾ ਕਰੇ ਉਹੀ ਪੁਰਖ ਸੁੱਖ ਪਾ ਸਕਦਾ।
ਜਿਨ ਹਉਮੈ ਵਿੱਚ ਹੋ ਮਾਰੀ।
ਜਿਨ੍ਹਾਂ ਨੂੰ ਦੇਹ ਦੀ ਹੰਗਤਾ ਵਿੱਚੋਂ ਹਿਰਦੇ ਨੂੰ ਮਾਰ ਦਿੱਤੀ ਹੈ।
ਨਾਨਕ ਪੜ੍ਹਨਾ ਗੁਣਨਾ ਇਕ ਨਾਉ ਹੈ।
ਮਹਾਰਾਜ ਕਹਿੰਦੇ ਜਿਹੜਾ ਪੜ੍ਹਨਾ ਹੈ ਵਿੱਦਿਆ ਦਾ, ਸ਼ਾਸਤਰਾਂ ਦਾ, ਸਿਮਰਤੀਆਂ ਦਾ, ਪੁਰਾਣਾਂ ਦਾ, ਵੇਦਾਂ ਦਾ, ਇੱਕ ਪਰਮੇਸ਼ਰ ਦਾ ਨਾਮ ਹੀ ਹੈ ਨਾਨਕ ਪੜ੍ਹਨਾ।
ਨਾਨਕ ਪੜ੍ਹਨਾ ਗੁਣਨਾ ਇਕ ਨਾਉ ਹੈ।
ਗੁਣਨਾ ਨਾਮ ਵਿਚਾਰਨਾ, ਜੇ ਪੜ੍ਹਾਈ ਪੜ੍ਹਨੀ ਹੈ ਤਾਂ ਵੀ ਇੱਕ ਨਾਮ ਦੀ ਹੈ। ਹਰ ਪੜ੍ਹ ਹਰ ਲਿਖ ਹਰ ਜਪ ਹਰ ਗਾਓ, ਹਰ ਭੌਜਲ ਪਾਰ ਉਤਾਰੀ। ਪੜ੍ਹਨਾ ਤੇ ਗੁਣਨਾ, ਜੇ ਵਿਚਾਰਨਾ ਹੈ ਤਾਂ ਵੀ ਪਰਮੇਸ਼ਰ ਦੇ ਨਾਮ ਦਾ ਹੀ ਧਾਰਨ ਕਰਨਾ, ਮੰਨਣ ਕਰਨਾ, ਕਮਾਈ ਕਰਨੀ, ਇਹ ਵਿਚਾਰਨਾ ਹੈ।
ਬੂਝੈ ਕੋ ਵਿਚਾਰੀ।
ਕੋਈ ਵਿਚਾਰਵਾਨ ਤਤਵੇਤਾ ਪੁਰਖ ਬੂਝੈ ਸਮਝਦਾ ਹੈ ਇਸ ਪ੍ਰਕਾਰ।
ਮਹੱਲਾ ਤੀਜਾ। ਨਾਂਗੇ ਆਵਣਾ ਨਾਂਗੇ ਜਾਣਾ।
ਹੇ ਜੀਵ, ਸੰਸਾਰ ਦੇ ਵਿੱਚ ਜਦੋਂ ਆਉਣਾ ਕੀਤਾ ਹੈ ਉਦੋਂ ਵੀ ਕੋਈ ਕਿਸੇ ਪ੍ਰਕਾਰ ਦੇ ਬਸਤਰ ਆਦਿਕਾਂ ਨੂੰ ਪਹਿਰ ਕੇ ਨਹੀਂ ਸੀ ਆਏ, ਨੰਗੇ ਹੀ ਆਉਣਾ ਕੀਤਾ ਸੰਸਾਰ ਵਿੱਚ।
ਨਾਂਗੇ ਜਾਣਾ।
ਜਦੋਂ ਜਾਣਾ ਇਸ ਦੁਨੀਆ ਤੋਂ ਕੂਚ ਕਰਕੇ ਉਦੋਂ ਵੀ ਖਾਲੀ ਜਾਣਾ ਹੈ।
ਹਰ ਹੁਕਮ ਪਾਇਆ ਕਿਆ ਕੀਜੈ।
ਹਰੀ ਅਕਾਲ ਪੁਰਖ ਨੇ ਹੁਕਮ ਇਹਨਾਂ ਜੀਵਾਂ ਦੇ ਉੱਤੇ ਜਿਹੇ ਜਿਹੇ ਕਰਮ ਕੀਤੇ ਸੀ ਉਹ ਪਾ ਦਿੱਤਾ ਹੈ। ਕੀ ਕੋਈ ਕਰ ਸਕਦੇ ਅਲਪੱਗ ਜੀਵ ਜਿਹੜੇ ਹਨ, ਉਹ ਰਜਾ ਵਿੱਚ ਹੀ ਚੱਲਣਾ ਪੈਂਦਾ ਉਹਨਾਂ ਨੂੰ।
ਜਿਸ ਕੀ ਵਸਤ ਸੋਈ ਲੈ ਜਾਏਗਾ।
ਜਿਸ ਵਾਹਿਗੁਰੂ ਨੇ ਜਿੰਦ ਰੂਪੀ ਵਸਤੂ ਦਿੱਤੀ ਹੈ, ਆਪਦੀ ਚੇਤਨ ਸੱਤਾ ਜੋਤ ਵਿੱਚ ਵਸਤੂ ਦਿੱਤੀ ਹੈ, ਉਹ ਅੰਤ ਨੂੰ ਖਿੱਚ ਕੇ ਲੈ ਜਾਏਗਾ ਸੂਖਮ ਸਰੀਰ ਨੂੰ ਇਸ ਸਥੂਲ ਦੇ ਵਿੱਚੋਂ।
ਰੋਸ ਕਿਸੈ ਸਿਉ ਕੀਜੈ।
ਤੇ ਕਿਹਦੇ ਨਾਲ ਗੁੱਸਾ ਕਰੋਗੇ ਤੁਸੀਂ ਵੀ ਕਿਉਂ ਮਾਰ ਦਿੱਤਾ? ਕਹਿੰਦੇ ਰੱਬ ਨੇ ਮਾਰਤੇ, ਕੀ ਵਾਹ ਸਾਡੀ, ਇਹ ਰੋਸ ਕਰਕੇ ਕੀ ਕਰੋਗੇ ਕਿਸੇ ਦੇ ਨਾਲ?
ਗੁਰਮੁਖ ਹੋਵੈ ਸੋ ਭਾਣਾ ਮੰਨੇ।
ਜਿਹੜੇ ਗੁਰਮੁਖ ਹੁੰਦੇ ਉਹ ਮਹਾਰਾਜ ਦੀ ਆਗਿਆ ਨੂੰ ਮੰਨਦੇ, ਭਾਣਾ ਮੰਨਦੇ ਹਨ।
ਸਹਜੇ ਹਰ ਰਸ ਪੀਜੈ।
ਉਹ ਸੁਤੇ ਸਿੱਧ ਸ਼ਾਂਤ ਚਿੱਤ ਰਹਿੰਦੇ ਆ, ਹਰੀ ਦੇ ਪ੍ਰੇਮ ਰਸ ਨਾਮ ਨੂੰ ਪੀਂਦੇ ਹਨ।
ਨਾਨਕ ਸੁਖ ਦਾਤਾ ਸਦਾ ਸਲਾਹੋ।
ਹੇ ਭਾਈ, ਸੁਖਾਂ ਦਾ ਦਾਤਾ ਪਰਮੇਸ਼ਰ ਹੈ। ਗੁਰੂ ਸਾਹਿਬ ਜੀ ਕਹਿੰਦੇ ਆ ਸਦਾ ਵਾਸਤੇ ਉਹਦੀ ਸਿਫਤ ਕਰਦੇ ਰਹੋ।
ਰਸਨਾ ਰਾਮ ਰਵੀਜੈ।
ਰਸਨਾ ਕਰਕੇ ਵੀ ਰਾਮ ਦੇ ਨਾਮ ਨੂੰ ਉਚਾਰਦੇ ਰਿਹਾ ਕਰੋ, ਜ਼ਬਾਨ ਵੀ ਵਿਹਲੀ ਨਾ ਰੱਖਿਆ ਕਰੋ।
ਪੌੜੀ ਗੜ ਕਾਇਆ ਸੀਗਾਰ।
ਬਹੁਤ ਸਾਰੇ ਕਿਲੇ ਬਣਾ ਲਏ, ਕਾਇਆ ਦੇਹ ਨੂੰ ਸ਼ਿੰਗਾਰ ਲਿਆ, ਘੜ ਇਹਦੇ ਤੇ ਘਾੜ ਤੇ ਘੜ ਕੇ ਅਨੇਕ ਪ੍ਰਕਾਰ ਦੀ ਪੋਚਾ ਪਾਚੀ ਕਰਕੇ ਮਸਾਲੇ ਇਹ ਪਾਊਡਰ ਮਲ ਮਲ ਕੇ ਬਹੁਤ ਤਰ੍ਹਾਂ ਦੇ ਕਿਲੇ ਬਣਾ ਲਏ, ਬਹੁਤ ਕਾਇਆ ਦੇਹ ਚੰਗੀ ਬਣਾ ਲਈ, ਬਹੁਤ ਤਰ੍ਹਾਂ ਇਹਦੇ ਤੇ ਅਨੇਕ ਅਗੜ ਹੰਕਾਰ ਕਰ ਲਿਆ ਕਿ ਮੇਰੇ ਵਰਗਾ ਕੋਈ ਨਹੀਂ।
ਬਹੁ ਭਾਂਤ ਬਣਾਈ।
ਬਹੁਤ ਤਰ੍ਹਾਂ ਦੀ ਕਾਇਆ ਦੇ ਉੱਤੇ ਪੁਸ਼ਾਕਾਂ ਪਹਿਰ ਪਹਿਰ ਕੇ ਅਨੇਕਾਂ ਰੰਗਾਂ ਨੂੰ ਬਣਾ ਕੇ
ਰੰਗ ਪਰੰਗ ਕਤੀਫਿਆ।
ਅਤੇ ਰੰਗਾਂ ਰੰਗਾਂ ਦੇ ਦੇਹ ਦੇ ਉੱਤੇ ਬਸਤਰ ਪਹਿਰ ਲਏ। ਰੰਗ ਇੱਕ ਰੰਗ ਦੇ ਬਸਤਰ, ਪਰੰਗ ਮਿਸ਼ਰਤ ਰੰਗਾਂ ਦੇ ਡੱਬ ਖੜੱਬੇ, ਕਤੀਫਿਆ ਨਾਮ ਪੁਸ਼ਾਕਾਂ ਦਾ, ਪੁਸ਼ਾਕਾਂ ਪਹਿਰ ਲਈਆਂ ਫਾਰਸੀ 'ਚ।
ਪਹਿਰੈ ਧਰ ਮਾਈ।
ਅਤੇ ਪੈਰ ਕਰਕੇ ਹੋਏ ਮਾਇਆ ਨੂੰ ਧਰਦੇ ਆ, ਜੇਬਾਂ ਭਰੀ ਰੱਖਦੇ ਮਾਇਆ ਦੇ ਨਾਲ ਕਿ ਸਾਡੇ ਵਰਗਾ ਕੋਈ ਨਹੀਂ ਦੁਨੀਆ ਵਿੱਚ।
ਲਾਲ ਸੁਪੇਦ ਦੁਲੀਚਿਆ,
ਕਦੇ ਲਾਲ ਕਦੇ ਸਫੇਦ ਚਿੱਟੇ ਗਲੀਚਿਆਂ ਨੂੰ ਵਿਛਾ ਲੈਂਦੇ ਥੱਲੇ, ਬੜੀ ਭਾਰੀ ਕਚਹਿਰੀ ਲਾ ਕੇ ਹਾਕਮ ਬਣ ਕੇ ਬਹਿ ਜਾਂਦੇ ਹਨ।
ਬਹੁ ਸਭਾ ਬਣਾਈ। ਦੁੱਖ ਖਾਣਾ ਦੁੱਖ ਭੋਗਣਾ,
ਕਿਸੇ ਨੂੰ ਦੁੱਖ ਦੇ ਕੇ ਹੀ ਖਾਂਦੇ ਹੈ, ਕਿਸੇ ਗਰੀਬ ਦਾ ਲਹੂ ਨਿਚੋੜ ਕੇ ਖਾਣਾ ਕਰਦੇ ਹੈ ਤੇ ਦੁੱਖ ਦੇ ਕੇ ਕਿਸੇ ਨੂੰ ਭੋਗਾਂ ਨੂੰ ਭੋਗਣਾ ਕਰਦੇ ਹੈ।
ਗਰਬੈ ਗਰਬਾਈ।
ਫੇਰ ਹੰਕਾਰੀ ਐਸੇ ਹੈ, ਹੰਕਾਰ ਦੇ ਮਾਰੇ ਹੋਏ ਹੰਕਾਰ ਕਰਦੇ ਹੈ ਕਿ ਸਾਡੇ ਵਰਗਾ ਕੌਣ ਹੈ ਦੁਨੀਆ 'ਚ। ਕਿਸੇ ਨੂੰ ਦੁੱਖ ਦੇ ਕੇ ਖਾਂਦੇ ਹੈ, ਕਿਸੇ ਨੂੰ ਦੁੱਖ ਦੇ ਕੇ ਭੋਗਾਂ ਨੂੰ ਭੋਗਦੇ ਹੈ। ਫਿਰ ਹੰਕਾਰ ਦੀ ਐਸੀ ਮਾਇਆ ਦੇ ਗਰਵ ਹੰਕਾਰ ਚੜ੍ਹਿਆ ਹੋਇਆ ਹੈ, ਗਰਵ ਪੁਣਾ ਆਇਆ ਹੈ, ਹੰਕਾਰ ਕਰਦੇ ਹਨ। ਆਪਦੇ ਗੁਣਾਂ ਦਾ ਹੰਕਾਰ ਕਰਦੇ ਹੈ, ਆਪਦੀ ਵਿੱਦਿਆ ਦਾ, ਆਪਦੇ ਧਨ ਦਾ ਗਰਵਾਈ ਹੰਕਾਰੀ ਬਣ ਰਹੇ ਹੈ।
ਨਾਨਕ ਨਾਨਕ ਨਾਮ ਨਾ ਚੇਤਿਓ,
ਸਤਿਗੁਰੂ ਜੀ ਕਹਿੰਦੇ ਜਿਨ੍ਹਾਂ ਨੇ ਪਰਮੇਸ਼ਰ ਦੇ ਨਾਮ ਨੂੰ ਭਾਈ ਨਹੀਂ ਚੇਤੇ ਕੀਤਾ,
ਅੰਤ ਲਏ ਛਡਾਈ।
ਜਿਹੜਾ ਅੰਤ ਨੂੰ ਛੁਡਾ ਲਵੇ, ਨਾਮ ਤਾਂ ਕਦੇ ਚੇਤੇ ਨਹੀਂ ਕੀਤਾ, ਅੰਤ ਨੂੰ ਜਮਾਂ ਦੇ ਵਾਸੀ ਐਸੇ ਪੁਰਖ ਪੈਂਦੇ ਹਨ।